ਐਂਟੀ ਡਰੋਨ ਸਿਸਟਮ ਜੋ ਲਾਂਚ ਹੋਇਆ ਸਰ, ਕੀ ਕਹਿਣਾ ਚਾਹੋਗੇ?
ਇਹ ਇਹ ਜੀ ਬੜਾ ਅ, ਜਿਹੜੀ ਪੰਜਾਬ ਸਰਕਾਰ ਵੱਲੋਂ, ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਬੜਾ ਵਧੀਆ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਅ, ਜਿਹੜੇ ਵੀ ਡਰੋਨ ਕੋਈ ਪਾਕਿਸਤਾਨ ਤੋਂ ਜਿਹੜੇ ਸਮਗਲਰਸ ਯੂਜ਼ ਕਰਦੇ ਆ ਤੇ ਉਹ ਡਰੋਨਸ ਦੇ ਉੱਤੇ, ਜਿਵੇਂ ਕਿ ਇਹਦਾ ਨਾਂ ਰੱਖਿਆ ਬਾਜ਼ ਅੱਖ, ਇਹ ਐਂਟੀ ਡਰੋਨ ਸਿਸਟਮ ਹੈ, ਜਿਹਦੇ ਵਿੱਚ ਕੋਈ ਡਰੋਨ ਸਾਡੇ ਹੁਣ ਅ, ਸਾਡੀ ਨਿਗਾਹ 'ਚ ਹੋਊਗਾ ਤੇ ਇਸ ਤੇ ਵੀ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਯੁੱਧ ਨਸ਼ਾ ਵਿੱਚ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਸਾਨੂੰ ਬਹੁਤ ਇਹਦੀ ਸਹਾਇਤਾ ਮਿਲੂਗੀ ਤੇ ਅਸੀਂ ਹੋਰ ਵੀ ਵੱਧ ਜਿਹੜੇ ਸਮਗਲਰਸ ਨੂੰ ਤੇ ਜਿਹੜੇ ਡਰੋਨਸ ਨੂੰ ਆਉਂਦੇ ਰੋਕ ਸਕਦੇ ਹਾਂ, ਤਾਂ ਕਿ ਆਪਣੇ ਏਰੀਏ ਦੇ ਵਿੱਚ ਇਹ ਡਰੋਨਸ ਰਾਹੀਂ ਜਿਹੜੀ ਸਮਗਲਿੰਗ ਹੁੰਦੀ ਹੈ ਉਹ ਨਾ ਹੋਵੇ।
ਸਰ, ਇਹਦੀਆਂ ਹੋਰ ਕੀ ਐਕਟੀਵਿਟੀਆਂ ਹੋਈਆਂ ਜਿਵੇਂ ਸਰਹੱਦੀ ਏਰੀਆ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ?
ਹਾਂਜੀ, ਇਹ ਬ- ਇਹੀ ਹੈ ਜੀ ਵੀ ਜਿਹਦੇ ਕਿ ਡਰੋਨ ਆਉਂਦਾ, ਸਾਨੂੰ ਉਸ ਦੀ ਜਾਣਕਾਰੀ ਮਿਲ ਜਾਇਆ ਕਰੂਗੀ ਤੇ ਉਸ ਨੂੰ ਉਸ ਤੇ ਅ, ਅ, ਉਹਨੂੰ ਆਪਾਂ ਨੀਚੇ ਵੀ ਕਰਾ ਸਕਦੇ ਹਾਂ, ਡੇਗ ਵੀ ਲਿਆ ਕਰਾਂਗੇ ਉਹਨਾਂ ਨੂੰ।
ਇਸ ਤਰ੍ਹਾਂ ਨਸ਼ਾ ਤਸਕਰਾਂ ਦਾ ਵੀ ਪਤਾ ਲੱਗ ਸਕੇਗਾ ਜੀ?
ਬਿਲਕੁਲ ਜੀ, ਬਿਲਕੁਲ। ਜੇ ਜਿਹੜੇ ਪਾਸੇ ਜਾ ਰਿਹਾ ਹੋਊਗਾ ਜੇ ਡਰੋਨ ਨੂੰ ਆਪਾਂ ਨੂੰ ਉਸ ਦਾ ਪਤਾ ਲੱਗ ਸਕਦਾ ਵੀ ਕਿੱਥੋਂ ਆ ਰਿਹਾ, ਕਿੱਧਰ ਜਾ ਰਿਹਾ, ਤੇ ਉੱਥੇ ਕੋਈ ਨਾ ਕੋਈ ਜੇ ਇਮੀਡੀਏਟਲੀ ਅਸੀਂ ਰੇਡ ਕਰਾਂਗੇ ਤਾਂ ਉਹਨਾਂ ਨੂੰ ਫੜ ਲਿਆ ਕਰਾਂਗੇ।